ਬੈਰੀਕੇਡ ਵੱਡੇ ਵੱਡੇ ਲਾਤੇ, ਕੰਡਿਆਂ ਵਾਲੀ ਤਾਰਾਂ ਲਾਤੀਆਂ, ਉਹ ਸੂਏ ਜੀ ਵੀ ਫਸਾਤੇ, ਕਹਿੰਦੇ ਟਾਇਰ ਇੱਥੇ ਜਿਹੜੇ ਪੈਂਚਰ ਹੋ ਜਾਣੇ, ਅੱਗੇ ਨਹੀਂ ਜਾਣ ਦੇਣਾ।
ਕੋਈ ਐਸੀ ਹਿੰਦੁਸਤਾਨ ਦੀ ਕੋਈ ਸੋਚ ਨਹੀਂ ਜਿਹੜੀ ਸਾਡੇ ਸਰਦਾਰਾਂ ਨੂੰ ਤੇ ਕਿਸਾਨਾਂ ਨੂੰ ਰੋਕ ਸਕੇ। ਅਸਾਂ ਕੋਈ ਵੀ ਹੋਏਗਾ, ਅਸੀਂ ਇਹਨੂੰ ਪਾਰ ਕਰਕੇ ਅਸਾਂ ਦਿੱਲੀ ਵਿੱਚ ਵੜਾਂਗੇ, ਭਾਵੇਂ ਕੁਛ ਹੋ ਜਾਏ। ਕਿਉਂ
ਪਰ ਜਿਹੜੇ ਆ ਹਾਲਾਤ ਜੇ ਦੇਖੀ ਜਾਂਦੇ ਆ ਤੁਸੀਂ, ਜੇਸੀਬੀ ਲੱਗੀਆਂ ਪਈਆਂ, ਥੱਲੇ ਘੱਗਰ ਦਰਿਆ ਪੜਤਾ, ਉਧਰ ਛੁਰੇ ਜੇ ਲਾਤੇ,
ਕੁਛ ਵੀ ਨਹੀਂ ਅੜਦਾ। ਇਹਨਾਂ ਸਿੱਖਾਂ ਸਰਦਾਰਾਂ ਅੱਗੇ ਕੋਈ ਚੀਜ਼ ਨਹੀਂ ਅੜ ਸਕੀ। ਅਡਾਨੀ ਵਡਾਨੀ ਸਾਡੇ ਕੋਲ ਨਹੀਂ ਰੁਕ ਸਕਿਆ, ਸਾਡੇ ਕੋਲ ਵੱਡੇ ਵੱਡੇ ਮੁਗਲ ਨਹੀਂ ਰੁਕ ਸਕੇ, ਤੇ ਬਾਕੀ ਇਹ ਕਿਸ ਬਾਗ ਦੀ ਮੂਲੀ ਏ, ਇਹਨੂੰ ਪਾਰ ਕਰਕੇ ਮੈਂ ਕਹਿੰਦਾ ਕੁਛ ਵੀ ਨਹੀਂ।
ਛੋਟੇ ਲੱਗਦੇ ਆ ਤੁਹਾਨੂੰ ਬੈਰੀਕੇਡ ਵਾਲੇ? ਹਾਂ
ਅਸਾਂ ਜਾਵਾਂਗੇ, ਜਦੋਂ ਜਾਵਾਂਗੇ ਅਸਾਂ ਇਹਨਾਂ ਨੂੰ ਵਾਅਦਾ ਕਰਕੇ ਜਾਵਾਂਗੇ, ਪਾਰ ਕਰਕੇ ਲੰਘਾਂਗੇ।
ਬਾਬਾ, ਉਮਰ ਦੇ ਤਕਾਜ਼ੇ ਨਾਲ 75 ਪਾਰ ਆ, ਪਰ ਗੱਲਾਂ ਅੱਜ ਵੀ ਜਵਾਨੀ ਵਾਲੀਆਂ।
ਅੱਜ ਵੀ ਜਵਾਨੀ ਆ ਰਹੀਆਂ ਵਾਕਿਆ, ਠੀਕ ਹੈ।
ਹਾਂ, ਤੇ ਆਹ ਦੇਖ ਕੇ ਜਵਾਨੀ ਹੋਰ ਚੜ ਜਾਂਦੀ ਹੈ ਜਦੋਂ ਬੈਰੀਕੇਡ ਜੇ ਲੱਗਦੇ।
ਇੱਕ ਜਵਾਨੀ ਹੋਰ ਚੜ ਜਾਂਦੀ ਹੈ, ਅਸਾਂ ਛੱਡਣਾ ਨਹੀਂ ਆ, ਲੰਘ ਜਾਣਾ, ਛਾਲਾਂ ਮਾਰ ਕੇ ਲੰਘ ਜਾਣਾ, ਮੁੜਨਾ ਨਹੀਂ ਐਨ।
ਸਿੱਧਾ ਕੱਲ ਕੇ ਮਤਲਬ ਸਿੱਧਾ ਕੱਲ ਕੇ ਜਿਹੜੇ ਬਾਬੇ ਨੇ, ਬੁੜੇ ਨੇ, ਉਹਨਾਂ ਦੀ ਉਮਰ 5-4-4 ਸਾਲ ਵਧਾਤੀ, ਜਵਾਨੀ 'ਚ ਕਰਤੇ ਹੈ।
ਵਾਹ, ਬਿਲਕੁਲ ਬਿਲਕੁਲ, ਜਵਾਨੀ ਗੱਲ ਕਰਦੇ, ਬਿਲਕੁਲ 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 ਸਹੀ ਗੱਲ ਹੈ। ਜਾਵਾਂਗੇ, ਛੱਡਦੇ ਨਹੀਂ ਆਹਾਂ, ਭਾਵੇਂ ਜਿਵੇਂ ਮਰਜ਼ੀ ਜਾਈਏ, ਛੱਡਦੇ ਨਹੀਂ।
ਮਤਲਬ ਤੁਸੀਂ ਤਾਂ ਕਹਿੰਦੇ 2-3 ਸਾਲਾਂ ਬਾਅਦ ਆ ਜੇ ਮੋਰਚਾ ਜੇ 2-4 ਸਾਲ ਉਮਰ ਹੋਰ ਵੱਧ ਜਵਾਨੀ 'ਚ ਹੀ ਆ ਜਾਂਦੀ ਆ।
ਹਾਂ, ਬਿਲਕੁਲ ਬਿਲਕੁਲ ਠੀਕ ਹੈ, ਸਹੀ ਗੱਲ, ਬਿਲਕੁਲ।
ਹੈ ਜਦੋਂ ਪਾਰ ਕਰਦੇ ਫਿਰ ਘਰੇ ਘਿਓ ਵੀ ਖਾਂਦੇ ਹੋਗੇ ਜਾ ਕੇ ਤੇ ਬੈਰੀਕੇਡ ਤੋੜ ਕੇ।
ਦੁੱਧ ਵੀ ਪੀਂਦੇ ਆ, ਘਿਓ ਵੀ ਖਾਂਦੇ ਆ, ਸਭ ਕੁਝ ਕਰਨੇ ਰੱਜ ਰੱਜ ਕੇ।
ਹਾਂ, ਪਹਿਲਾਂ ਵੀ ਖਾਂਦੇ, ਬਾਅਦ ਚ ਪਹਿਲਾਂ ਜਾਣੇ ਖਾਂਦੇ ਆ ਵੀ ਜਾ ਕੇ ਤੋੜਨੇ, ਬਾਅਦ ਚ ਖਾਂਦੇ ਤੋੜ ਕੇ ਆਏ ਆ।
ਆ ਤੋੜ ਕੇ ਆਏ ਆ, ਬਿਲਕੁਲ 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 ਠੀਕ ਹੈ।
ਅੱਛਾ, ਪੂਰੇ ਡੌਲੇ ਫਰਕਦੇ ਆ।
ਹਾਂ ਜੀ, ਬੜੇ ਫੜਕਦੇ ਨੇ,
ਅੱਛਾ, ਤਿਆਰੀ ਆ ਪੂਰੀ।
ਪੂਰੀ ਫੁੱਲ ਐਨ।
ਤਾਂ ਬਾਬੇ ਕਹਿੰਦੇ ਸਾਡੇ ਡੌਲੇ ਫੜਕਦੇ ਆ ਬਈ, ਅਸੀਂ ਤਾਂ ਇਹਨਾਂ ਨੂੰ ਛੋਟੇ ਗਿਣਦੇ ਆ, ਜਿੰਨੇ ਮਰਜ਼ੀ ਸਰਕਾਰ ਪ੍ਰਬੰਧ ਕਰ ਲੇ, ਸਾਡੇ ਅੱਗੇ ਛੋਟੇ ਨੇ। ਅਸੀਂ ਜਦੋਂ ਆਪਦੀ ਆਈ ਤੇ ਆ ਕੇ ਸਾਰਾ ਕੁਝ ਪੱਟ ਕੇ ਪਰਾਂ ਮਾਰਨਾ। ਅਸੀਂ ਚਾਹੁੰਦੇ ਆ ਕਿ ਪਿਆਰ ਦੇ ਨਾਲ ਗੱਲਬਾਤ ਹੋਵੇ, ਗੱਲਬਾਤ ਦੇ ਜ਼ਰੀਏ ਰਸਤਾ ਨਿਕਲੇ। ਬਾਬਾ ਜੀ ਸਾਡੇ ਨਾਲ। ਬਾਬਾ ਜੀ, ਬੈਰੀਕੇਡ ਕਿਵੇਂ ਦੇਖਦੇ ਹੋ?
ਬਸ ਦੇਖ ਰਹੇ ਹਾਂ ਤੁਹਾਡੇ ਸਾਹਮਣੇ ਅੱਖਾਂ ਨਾਲ ਜੋ ਕਰ ਰਹੇ ਨੇ ਮਾੜਾ ਵੀ, ਇਸ ਵਿੱਚ ਸੋਚਣਾ ਚਾਹੀਦਾ ਸਰਕਾਰਾਂ ਨੂੰ, ਇਵੇਂ ਨਹੀਂ ਚਾਹੀਦਾ ਪਬਲਿਕ ਨਾਲ।
ਹਾਂ ਹਾਂ ਹਾਂ,
ਪਬਲਿਕ ਨੇ ਬਣਾਇਆ ਨਾ, ਪਬਲਿਕ ਨੇ ਰਾਜ ਤੇ ਬਿਠਾਇਆ ਤੇ ਰਾਜ ਤੋਂ ਥੱਲੇ ਇਹਨਾਂ ਨੂੰ ਹੀ ਲਾਹਣਾ, ਤੇ ਜੇ ਮਾੜਾ ਸੋਚਣਗੇ ਤੇ ਫਿਰ ਮਾੜਾ ਹੀ ਲੈਣਗੇ। ਚੰਗਾ
ਬੈਰੀਕੇਡ ਉੱਚੇ ਨਹੀਂ ਲੱਗਦੇ?
ਕੋਈ ਨਹੀਂ, ਉੱਚੇ ਉੱਚੇ ਕਿਹੜੇ ਨੇ ਜਿਹੜੇ ਆ ਗਏ ਸਿੰਘ ਇਹਨਾਂ ਨੂੰ ਉੱਚੇ।
ਹਾਂ, ਤੇ ਇੱਕ ਤਸਵੀਰ ਹੋਰ ਸਾਂਝੀ ਕਰ ਦਈਏ ਕਿ ਇੱਧਰਲਾ ਮੀਡੀਆ ਜਿਹੜਾ ਹੈਗਾ, ਪੰਜਾਬ ਵਾਲਾ ਮੀਡੀਆ ਇੰਟਰ ਕਰ ਰਿਹਾ, ਤੇ ਦੂਜੇ ਪਾਸੇ ਹੁਣੇ ਤੋਂ ਜਿਹੜਾ ਹੈਗਾ ਡਾਂਗਾਂ ਦਿਖਾ ਕੇ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਤਿਆਰੀ ਕਰ ਲਈ ਗਈ ਹੈ ਸੁਰੱਖਿਆ ਦਸਤੇ, ਹੁਣੇ ਤੋਂ ਡਾਂਗ ਖੜਕਾਉਣੀ ਸ਼ੁਰੂ ਕਰਤੀ ਆ, ਹੁਣੇ ਤੋਂ ਪੱਤਰਕਾਰਾਂ ਤੇ ਜ਼ੁਲਮ ਜਿਹੜਾ ਹੈਗਾ ਉਹ ਢਾਉਣਾ ਸ਼ੁਰੂ ਕਰਤਾ ਕਿ ਇੱਧਰਲੀ ਰਿਪੋਰਟਿੰਗ ਜਿਹੜੀ ਹੈਗੀ ਨਾ ਕਰੋ, ਇੱਧਰ ਇੱਧਰ ਕਰੀ ਚਲੋ, ਅਸੀਂ ਕੀ ਕਰਦੇ ਆ ਸਾਡਾ ਕਰਨ ਦਿਓ। ਤਾਂ ਉਹ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਕੁਝ ਮੁਲਾਜ਼ਮ ਅੱਗੇ ਆਏ, ਕੁਝ ਸੁਰੱਖਿਆ ਦਸਤੇ ਅੱਗੇ ਆਏ, ਤਾਂ ਜਿਹੜੇ ਪੱਤਰਕਾਰ ਉੱਧਰ ਕਵਰੇਜ ਕਰ ਰਹੇ ਸੀ ਉਹਨਾਂ ਨੂੰ ਹੁਣ ਇੱਥੋਂ ਭਜਾ ਦਿੱਤਾ ਗਿਆ ਕਿ ਤੁਸੀਂ ਇੱਧਰ ਨਹੀਂ ਆਉਣਾ ਭਾਈ, ਉੱਧਰ ਉੱਧਰ ਕੰਮ ਕਰੋ। ਤਾਂ ਉਹ ਇੱਧਰ ਦੇਖ ਸਕਦੇ ਹੋ ਪੰਜਾਬ ਵਾਲੇ ਪਾਸੇ, ਹਰਿਆਣੇ ਵਾਲੇ ਪਾਸੇ ਆ ਕੇ ਡਾਂਗ ਚਲਾਉਣਾ ਜਿਹੜਾ ਹੈਗਾ ਇਹ ਆਪਣੇ ਅਧਿਕਾਰ 'ਚ ਇਹਨਾਂ ਨੇ ਕੰਮ ਕਰ ਲਿਆ ਜੀ। ਪਹਿਲਾਂ ਪੰਜਾਬ ਵਾਲੇ ਪਾਸੇ ਬੈਰੀਕੇਡਿੰਗ ਕਰਤੀ, ਹੁਣ ਪੰਜਾਬ ਵਾਲੇ ਪਾਸੇ ਡਾਂਗ ਸੋਟਾ ਕਰਨ ਦੀ ਤਿਆਰੀ ਕਰ ਲਈ। ਤਾਂ ਸਰਦਾਰ ਜੀ ਕਾਨੂੰਨ ਅਲਾਉ ਕਰਦਾ ਕਿ ਤੁਸੀਂ ਦੂਜੇ ਪਾਸੇ ਆ ਕੇ ਇਹ ਇੱਧਰ ਡਾਂਗ ਸੋਟਾ ਚਲਾਓ ਜੀ? ਸਰਦਾਰ ਜੀ, ਅਸੀਂ ਤਾਂ ਇਹ ਤਾਂ ਕਹਿੰਦੇ ਅਸੀਂ ਆਪਦੇ ਏਰੀਏ ਗਏ ਤੇ ਤੁਸੀਂ ਕਹਿੰਦੇ ਹਰਿਆਣੇ ਵਾਲੇ ਪੰਜਾਬ ਵਾਲੇ ਪਾਸੇ ਆ ਗਏ। ਇਹ ਤਾਂ ਕਹਿੰਦੇ ਪੰਜਾਬ ਦੀ ਬਾਉਂਡਰੀ ਕਰਤੀ ਤੁਸੀਂ, ਪੰਜਾਬ ਪਰਾਂ ਤੱਕ। ਬਾਬਾ ਜੀ ਆਜੋ ਮਾੜਾ ਨੇੜੇ।
ਪੰਜਾਬ ਸਾਡਾ ਪਰਲੇ ਪਾਸੇ ਤੱਕ ਹੈ, 1 ਕਿਲੋਮੀਟਰ ਪਰਾਂ।
ਪਰ ਇਹ ਇੱਧਰ ਆ ਚੁੱਕੇ ਆ ਮੁਲਾਜ਼ਮ, ਇੱਧਰ ਆ ਚੁੱਕੇ ਆ।
ਚਲੋ ਆ ਜਾਣ ਦੋ, ਇਹਨਾਂ ਦੀ ਇਹ ਰਾਜਾ ਬੰਦੇ ਆ, ਕੋਈ ਨਹੀਂ, ਪਰ ਸਾਡਾ ਜੀ ਪਰਾਂ ਕਿਲੋਮੀਟਰ ਹੋਰ ਪਰਾਂ।
ਅੱਛਾ,
ਪਰਾਂ ਦੂਰ ਹੈ।
ਤਾਂ ਮੁਲਾਜ਼ਮਾਂ ਵੱਲੋਂ ਹੁਣੇ ਤੋਂ ਡਾਂਗ ਸੋਟਾ ਕਰਨਾ ਸ਼ੁਰੂ ਕਰ ਦਿੱਤਾ। ਹੁਣੇ ਤੋਂ ਜਿਹੜਾ ਹੈਗਾ ਪੱਤਰਕਾਰ ਜਿਹੜੇ ਉਧਰ ਕਵਰ ਕਰ ਰਹੇ ਸੀ, ਆਮ ਲੋਕ ਖੜ ਕੇ ਦੇਖ ਰਹੇ ਸੀ, ਮਾਹੌਲ ਦੇਖ ਰਹੇ, ਉਹਨਾਂ ਨੂੰ ਕਹਿਤਾ ਕਿ ਭਾਈ ਤੁਸੀਂ ਉਧਰਲੇ ਪਾਸੇ ਚਲੇ ਜਾਓ, ਤਾਂ ਸਾਨੂੰ ਸਖਤ ਹਦਾਇਤਾਂ ਨੇ ਕਿ ਤੁਹਾਨੂੰ ਇੱਥੇ ਨਹੀਂ ਆਉਣ, ਚਿੜੀ ਵੀ ਨਹੀਂ ਅਸੀਂ ਫਰਕਣ ਦੇਣੀ। ਤਾਂ ਕਿਸਾਨ ਕਹਿ ਰਹੇ ਨੇ ਕਿ ਅਸੀਂ ਤਿਆਰ ਹਾਂ, ਸਾਡੇ ਡੌਲੇ ਫਰਕਦੇ ਆ ਕਿ ਅਸੀਂ 13 ਤਰੀਕ ਦੀ ਉਡੀਕ ਕਰ ਰਹੇ ਹਾਂ। ਬਾਬਾ ਜੀ ਐਵੇਂ ਹੀ ਆ, 13 ਤਰੀਕ ਦੀ ਉਡੀਕ ਆ ਫਿਰ?
ਪੂਰੀ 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 13 ਦੀ ਉਡੀਕ ਹੈ, ਬਸ ਫਿਰ ਆਰ ਪਾਰ ਦਾ ਕੰਮ ਆ, ਫਿਰ ਨਹੀਂ ਮੁੜਾਂਗੇ।
ਤੇ ਬੈਰੀਕੇਡ ਉਵੇਂ ਟੁੱਟਦੇ ਦਿਸਣਗੇ,
ਸਭ ਜਾਣਗੇ, ਕਿਧਰ ਵੀ ਨਹੀਂ ਰਹੇਗਾ, ਪਹਿਲਾਂ ਵੀ ਨਹੀਂ ਰਹੇ ਤੇ ਹੁਣ ਵੀ ਨਹੀਂ ਰਹਿਣੇ।
ਹਾਂ, ਪਰ ਆਹ ਜਿਹੜੀ ਹੁਣ ਡਾਂਗ ਸੁੱਟੀ ਹੁਣੀ ਖੜਕਾਉਣੀ ਸ਼ੁਰੂ ਕਰਤੀ।
ਕੋਈ ਡਰ ਨਹੀਂ, ਇਹਨਾਂ ਨਾਲ ਵੀ ਸਾਂਭੀ ਜਾਏਗੀ 13 ਤਰੀਕ ਨੂੰ, 13 ਨੂੰ ਸਾਂਭੀ ਜਾਏਗੀ।
ਅੱਛਾ, ਅੱਜ ਹੁਣ ਨਹੀਂ ਕੋਈ ਬੋਲਣਾ।
ਨਾ ਨਾ ਨਾ, ਹੁਣ ਨਹੀਂ, ਹੁਣ ਨਹੀਂ, 13 ਨੂੰ।
ਅੱਛਾ, ਤਾਂ ਬਾਬੇ ਤਿਆਰ ਆ ਪੂਰੀ ਤਰੀਕੇ ਦੇ ਨਾਲ। ਕਹਿੰਦੇ ਸਾਨੂੰ ਤਾਂ ਚਾਅ ਚੜ ਜਾਂਦਾ ਜਦੋਂ ਸਾਨੂੰ ਦਿੱਲੀ ਕੂਚ ਦਾ ਕਹਿੰਦੇ ਨਾ ਦਿੱਲੀ ਜਾਣਾ, ਸਾਨੂੰ ਚਾਅ ਚੜ ਜਾਂਦਾ ਕਿ ਦਿੱਲੀ ਅਸੀਂ ਆ ਬੈਰੀਕੇਡ ਤੋੜਨੇ ਆ।
ਸਾਡੇ ਲੰਗਰ ਵੀ ਹੁਣੇ ਆ ਰਹੇ ਨੇ, ਅੱਧੇ ਘੰਟੇ ਘੰਟੇ ਤੱਕ ਸਾਡੇ ਲੰਗਰ ਵੀ ਪਹੁੰਚ ਜਾਣਗੇ। ਜਿਹੜੇ ਲੋਕ ਵਿਚਾਰੇ ਲੰਗਰ ਤੋਂ ਫਸੇ ਹੋਏ ਨੇ, ਉਹਨਾਂ ਨੂੰ ਲੰਗਰ ਵੀ ਮੁਹੱਈਆ ਕਰਾਇਆ ਜਾਏਗਾ। ਇੱਕ ਘੰਟੇ ਦੇ ਅੰਦਰ ਅੰਦਰ ਲੰਗਰ ਸਾਡਾ ਪਹੁੰਚਣ ਵਾਲਾ ਹੈ। ਸਭ ਸੰਗਤਾਂ ਹੀ ਭੁੱਖੀ ਮਰ।
ਜਵਾਨੀ ਆ ਗਈ ਪੂਰੀ ਫਿਰ।
ਹਾਂ, ਹੁਣ ਪੂਰੀ ਪੂਰੀ ਲਾਲੀ ਹੈ, ਪੂਰੀ ਲਾਲੀ ਹੈ।
ਹੈਂ, ਕਹਿੰਦੇ ਕਿਸਾਨ ਤਾਂ ਦੋ ਟਾਈਮ ਜਵਾਨੀ ਆਉਂਦੇ, ਜਾਂ ਤਾਂ ਜੋ ਕਣਕ ਵੜਦਾ ਉਦੋਂ ਜਵਾਨੀ ਆਉਂਦੇ, ਜਦੋਂ ਆ ਧਰਨੇ ਦੇਣੇ ਉਦੋਂ ਜਵਾਨੀ ਆਉਂਦੇ ਆ।
ਮੈਂ ਕਹਿੰਦਾ
ਕਣਕ ਦਾ ਵੀ ਟਾਈਮ ਆ ਗਿਆ ਤੇ ਤੁਹਾਡਾ ਵੀ।
ਹੁਣ ਵੀ 70 ਸਾਲ ਦੀ ਉਮਰ ਹੈ, ਹੁਣ ਵੀ ਹਾਂ ਤਗੜੇ ਆ, ਹਜੇ ਵੀ ਲੜਨ ਨੂੰ ਵੀ ਤਗੜੇ ਆ, ਮਰਨ ਨੂੰ ਵੀ ਤਗੜੇ ਆ ਤੇ ਸਭ ਕੁਝ ਕਰਨ ਨੂੰ ਤਗੜੇ ਆ।
ਡੌਲੇ ਫਰਕਦੇ ਆ ਪੂਰੀ ਹੁਣ। ਤਾਂ ਬਾਬਾ ਕਹਿੰਦੇ ਸਾਡੇ ਡੌਲੇ ਫਰਕ, ਸਾਡੇ ਜਵਾਨੀ ਲਿਆ ਦਿੰਦੇ ਸਾਡੇ ਲੀਡਰ ਜਦੋਂ ਕਹਿੰਦੇ ਦਿੱਲੀ ਵੱਲ ਜਾਣਾ, ਸਾਨੂੰ ਚਾਅ ਚੜ ਜਾਂਦਾ। ਤੇ ਆ ਬੈਰੀਕੇਡ ਕਹਿੰਦੇ ਕੁਝ ਵੀ ਨਹੀਂ ਦਿਸਣੇ। ਤਾਂ ਦੂਜੇ ਪਾਸੇ ਉਧਰ ਵੀ ਜਵਾਨੀ ਚੜ ਗਈ ਮੁਲਾਜ਼ਮਾਂ ਨੂੰ, ਉਧਰ ਵੀ ਸੁਰੱਖਿਆ ਦਸਤਿਆਂ ਨੂੰ ਜਵਾਨੀ ਚੜ ਗਈ ਆ। ਤਾਂ ਕੈਮਰਾਮੈਨ ਨੂੰ ਕਹੂੰਗਾ ਮਾੜਾ ਪਿੱਛੇ ਕਰਕੇ ਦਿਖਾ ਦੇਣਾ ਕਿ ਡਾਂਗ ਸੋਟੇ ਨੂੰ ਲੈ ਕੇ ਜਿਹੜੇ ਹੈਗੇ ਨੇ ਇੱਧਰ ਚੱਲ ਪਏ ਆ, ਪਿੱਛੇ ਹਟਾ ਦਿੱਤੇ ਗਏ ਆ, ਪਿੱਛੇ ਭਜਾ ਦਿੱਤੇ ਗਏ। ਜਿੰਨੇ ਮੀਡੀਆ ਸਾਥੀ ਸੀ, ਜਿੰਨੇ ਮੀਡੀਆ ਵਾਲੇ ਸੀਗੇ, ਉਹਨਾਂ ਨੂੰ ਕਹਿਤਾ ਕਿ ਤੁਸੀਂ ਉਧਰ ਜਾ ਕੇ ਰਿਪੋਰਟਿੰਗ ਕਰੋ। ਤਾਂ ਪੇਚ ਪੂਰੇ ਤਰੀਕੇ ਨਾਲ ਫਸਿਆ ਵਿਆ, ਪੇਚ ਉਸੇ ਤਰੀਕੇ ਨਾਲ ਫਸਿਆ ਵਾ ਜਿਵੇਂ 2020 ਚ ਫਸਿਆ ਸੀਗਾ।